ਆਪਣੇ ਆ ਵੀਰ ਆਏ ਆ ਰੇਹ ਪਾਉਣ ਯੂਰੀਆ, ਤੇ ਆ ਵੀਰ ਆ ਜੱਸੂ, ਜੱਸੂ ਇਹਦਾ ਨਾਮ ਆ। ਤੇ ਇਹਨੇ 5 ਕਿੱਲੇ ਵਾਟ ਮਤਲਬ ਦੋ ਗੱਟੇ ਚੁੱਕ ਕੇ ਖੜਨੇ ਆ। ਸ਼ਰਤ ਲਾਈ ਆ ਮੈਂ 100-100 ਰੁਪਈਏ ਦੀ। ਤੇ ਆਪਾਂ ਦੇਖਣਾ ਭਲਾ ਇਹ ਵੀਰ ਖੜਦਾ ਕਿ ਨਹੀਂ ਖੜਦਾ। 100 ਰੁਪਈਆ ਆਪਾਂ ਇਹਨੂੰ ਦੇਣਾ ਇਕੱਲੇ ਨੂੰ, ਹਨਾ, ਕਿਉਂਕਿ ਇਹ ਲੈ ਕੇ ਚੱਲਿਆ ਦੋ ਗੱਟੇ, 5 ਕਿੱਲੇ ਵਾਟ ਖੜਨੇ ਆ ਵੀ। ਆ ਜਾ ਮਿੱਤਰਾ, ਲੱਗ ਜਾਂਦਾ ਪਤਾ। ਉਹ ਆਹ ਵਾਟ ਆ 5 ਕਿੱਲਿਆਂ ਲਈ, ਹਨਾ, 5 ਕਿੱਲਿਆਂ ਤੋਂ ਕੋਈ ਦੋ ਕਰਮਾ ਘੱਟ ਗਿਣ ਲਓ। ਉਹ ਰਾਹ ਜਿਹੜਾ। ਨਹੀਂ ਡੇਗਣਾ ਭਾਈ, ਧਿਆਨ ਨਾਲ।
ਚੌਲਾਂ ਦੇ ਗੱਟੇ ਨਾ, ਸਟੈਕ ਤੇ ਚੜਾਏ ਹੋਏ 75 ਕਿੱਲੋ ਦੇ ਮੇਰੇ।
ਹਾਂ, 75 ਕਿੱਲੋ ਦੇ?
ਹਾਂ।
ਕਿੰਨੇ, ਦੋ ਗੱਟੇ?
ਤਿੰਨ। ਇਹਨਾਂ ਬਣਾਈ ਸੀ ਵੀਡੀਓ ਮੇਰੀ ਇੱਕ ਦੀ।
ਅੱਛਾ, ਨਹੀਂ, 75-75 ਕਿੱਲੋ ਦੇ ਤਿੰਨ?
ਹਾਂ।
ਅੱਛਾ, ਤਿੰਨ ਗੱਟੇ ਸਟੈਕ ਤੇ ਚੜਾਏ ਹੋਏ ਆ।
ਸਟੈਕ ਤੇ ਚੜਾਏ ਹੋਏ ਆ, ਆਪਾਂ ਪੁੱਛ ਕੇ ਵੇਖ ਲਈ।
ਅੱਛਾ ਅੱਛਾ, ਇਦਾਂ ਹੀ ਮੋਢਿਆਂ ਤੇ ਹੀ?
ਹਾਂ।